ਖੱਟੜਾ ਸਾਹਿਬ ਨੇ ਸ਼ਰੇਆਮ ਚੈਲੰਜ ਕਰਤਾ, ਕਹਿੰਦੇ ਸੁਖਬੀਰ ਸਿੰਘ ਬਾਦਲ ਜਦੋਂ ਮਰਜ਼ੀ ਆ ਕੇ ਮੇਰੇ ਨਾਲ ਬਹਿਸ ਹੈ ਜਿਹੜੀ ਉਹ ਕਰ ਸਕਦੇ ਨੇ, ਮੈਂ ਜਵਾਬ ਹੈ ਜਿਹੜਾ ਦੇਵਾਂਗਾ। ਤੇ ਉਹਨਾਂ ਨੇ ਕਿਹਾ ਕਿ ਅਕਾਲੀ ਦਲ ਦੇ ਤੇਵਰ ਨੇ ਜਿਹੜੇ ਉਹ ਬਦਲ ਚੁੱਕੇ ਨੇ।
ਖੱਟੜਾ ਸਾਹਿਬ ਉਹ ਸ਼ਖਸੀਅਤ ਨੇ ਜਿਨ੍ਹਾਂ ਨੇ ਇਸ ਬੇਅਦਬੀ ਵਾਲੇ ਮਾਮਲਿਆਂ ਦੀ ਪੜਤਾਲ ਕੀਤੀ। ਖੱਟੜਾ ਸਾਹਿਬ ਦੀ ਇਸ ਗੱਲ ਦਾ ਉਹਨਾਂ ਨੂੰ ਵਧਾਈ ਵੀ ਦਿੰਦਾ ਕਿ ਸਰਕਾਰ ਹੋਰ ਪਾਸੇ ਨੂੰ ਚਾਹੁੰਦੀ ਸੀ, ਇਹਦੇ ਬਾਵਜੂਦ ਉਹਨਾਂ ਨੇ ਰੁਪਿੰਦਰ ਤੇ ਜਸਵਿੰਦਰ ਦੋ ਲੜਕਿਆਂ ਨੂੰ ਬੇਗੁਨਾਹ ਕੀਤਾ ਵੀ ਨਹੀਂ ਹੈ ਸ਼ਾਮਲ।
ਹੂੰ
ਜੇ ਉਹਨਾਂ ਕੋਲ ਇਹ ਸੱਚਾਈ ਹੋਰ ਹੈ, ਰਣਵੀਰ ਸਿੰਘ ਖੱਟੜਾ ਝੂਠ ਬੋਲਦੇ ਨੇ, ਉਹ ਤਾਂ ਕਹਿ ਰਹੇ ਨੇ ਕਿ ਕਰੋ ਮੇਰੇ ਤੇ ਕੇਸ, ਮੈਂ ਜਵਾਬ ਦੇਵਾਂਗਾ।
ਹੂੰ
ਇੱਕ ਜੂਨ ਨੂੰ ਗੁਰੂ ਸਾਹਿਬ ਦਾ ਦੋ ਹਜ਼ਾਰ ਪੰਦਰਾਂ ਦੇ ਵਿੱਚ ਚੋਰੀ ਹੁੰਦਾ ਹੈ ਤੇ ਪੱਤਰੇ ਤਾਂ ਜਿਹੜੇ ਅੰਗ ਹੈ ਗੁਰੂ ਸਾਹਿਬ ਦੇ, ਉਹ ਤਾਂ ਅਕਤੂਬਰ ਦੇ ਮਹੀਨੇ 'ਚ ਖਿਲਾਰੇ ਗਏ।
ਹੂੰ
ਲਲਕਾਰਿਆ ਗਿਆ ਕਿ ਤੁਹਾਡਾ ਗੁਰੂ ਸਾਡੇ ਕੋਲੇ ਹੈ, ਬਰਗਾੜੀ ਪਿੰਡ 'ਚ ਹੀ ਹੈ।
ਬਿਲਕੁਲ।
ਤੇ ਸੁਖਬੀਰ ਸਿੰਘ ਹੋਰੀ ਡਿਪਟੀ ਮੁੱਖ ਮੰਤਰੀ ਦੇ ਨਾਲ ਨਾਲ ਹੋਮ ਮਿਨਿਸਟਰ ਵੀ ਸੀ। ਜੇ ਲੱਗਦਾ ਅਕਾਲੀ ਦਲ ਨੂੰ ਜਾਂ ਵਲਟੋਹਾ ਸਾਹਿਬ ਨੂੰ ਕਿ ਖੱਟੜਾ ਸਾਹਿਬ ਗਲਤ ਬੋਲਦੇ ਆ, ਅਕਾਲੀ ਦਲ ਨੂੰ ਨੀਵਾਂ ਦਿਖਾ ਰਹੇ ਨੇ, ਤੇ ਫਿਰ ਮਾਣਹਾਨੀ ਦਾ ਪਾਉਣ ਕੇਸ।
ਬਿਲਕੁਲ। ਗੱਲ ਅਕਾਲੀ ਦਲ ਤੇ ਦੁਬਾਰਾ ਮੁੜੀਏ ਢਿੱਲੋਂ ਸਾਹਿਬ, ਤਾਂ ਕੱਲ ਇੱਕ ਨਿੱਜੀ ਚੈਨਲ ਨੂੰ ਇੰਟਰਵਿਊ ਦਿੱਤਾ ਜਿਹੜੇ ਸਿੱਟ ਦੇ ਮੁਖੀ ਰਹਿ ਚੁੱਕੇ ਨੇ ਰਣਵੀਰ ਸਿੰਘ ਖੱਟੜਾ, ਜਿਸ ਤੋਂ ਬਾਅਦ ਅਕਾਲੀ ਦਲ ਦਾ ਤੇ ਖੱਟੜਾ ਹੁਣਾਂ ਦਾ ਆਪਸੀ ਇੱਕ ਤਕਰਾਰ ਹੈ ਜਿਹੜੀ ਸਾਹਮਣੇ ਆਈ ਹੈ। ਖੱਟੜਾ ਸਾਹਿਬ ਨੇ ਸ਼ਰੇਆਮ ਚੈਲੰਜ ਕਰਤਾ, ਕਹਿੰਦੇ ਸੁਖਬੀਰ ਸਿੰਘ ਬਾਦਲ ਜਦੋਂ ਮਰਜ਼ੀ ਆ ਕੇ ਮੇਰੇ ਨਾਲ ਬਹਿਸ ਹੈ ਜਿਹੜੀ ਉਹ ਕਰ ਸਕਦੇ ਨੇ, ਮੈਂ ਜਵਾਬ ਹੈ ਜਿਹੜਾ ਦੇਵਾਂਗਾ। ਤੇ ਉਹਨਾਂ ਨੇ ਕਿਹਾ ਕਿ ਅਕਾਲੀ ਦਲ ਦੇ ਤੇਵਰ ਨੇ ਜਿਹੜੇ ਉਹ ਬਦਲ ਚੁੱਕੇ ਨੇ, ਕਿਉਂਕਿ ਇਹ ਕਿਹਾ ਗਿਆ ਸੀ ਕਿ ਰਣਵੀਰ ਸਿੰਘ ਖੱਟੜਾ ਦੇ ਤੇਵਰ ਬਦਲੇ ਨੇ। ਇਹ ਗੱਲ ਵਲਟੋਹਾ ਸਾਹਿਬ ਉਹਨਾਂ ਨੇ ਕਹੀ ਸੀ, ਜਿਸ ਦੇ ਜਵਾਬ ਵਿੱਚ ਕਿਹਾ ਕਿ ਅਕਾਲੀ ਦਲ ਦੇ ਤੇਵਰ ਹੈ ਜਿਹੜੇ ਉਹ ਬਦਲ ਚੁੱਕੇ ਆ। ਲਗਾਤਾਰ ਇਹਨਾਂ ਚੀਜ਼ਾਂ ਦੇ ਵਿੱਚ ਉਲਝ ਉਲਝਦਾ ਜਾ ਰਿਹਾ ਅਕਾਲੀ ਦਲ ਢਿੱਲੋਂ ਸਾਹਿਬ, ਲਗਾਤਾਰ ਹਰ ਰੋਜ਼ ਕੋਈ ਇਹੋ ਜਿਹੀ ਚੀਜ਼ ਹੁੰਦੀ ਹੈ ਕਿ ਅਕਾਲੀ ਦਲ ਹੈ ਜਿਹੜਾ ਹੋਰ ਗਹਿਰਾਈ ਦੇ ਵਿੱਚ ਚਲਾ ਜਾਂਦਾ ਹੈ, ਹੋਰ ਕੋਈ ਨਾ ਕੋਈ ਚੀਜ਼ ਹੈ ਜਿਹੜੀ ਉਹ ਆਣ ਘੇਰਦੀ ਹੈ ਇਹਨਾਂ ਨੂੰ। ਇਹਨਾਂ ਦੇ ਬਾਹਰ ਕਿਵੇਂ ਨਿਕਲਿਆ ਜਾਵੇ ਤੇ ਪੂਰਾ ਮੈਟਰ ਜਿਹੜਾ ਖੱਟੜਾ ਸਾਹਿਬ ਹੋਣ ਵਾਲਾ ਇਹ ਕਿਸ ਤਰ੍ਹਾਂ ਚੱਲ ਰਿਹਾ, ਇਹ ਜ਼ਰੂਰ ਸਾਂਝਾ ਕਰੋ।
ਦੇਖੋ, ਖੱਟੜਾ ਸਾਹਿਬ ਉਹ ਸ਼ਖਸੀਅਤ ਨੇ ਜਿਨ੍ਹਾਂ ਨੇ ਇਸ ਬੇਅਦਬੀ ਵਾਲੇ ਮਾਮਲਿਆਂ ਦੀ ਪੜਤਾਲ ਕੀਤੀ ਹੈ
ਜੀ।
ਬਹੁਤ ਬਰੀਕੀ ਨਾਲ ਪੜਤਾਲ ਕੀਤੀ। ਮੈਂ ਖੱਟੜਾ ਸਾਹਿਬ ਦੀ ਇਸ ਗੱਲ ਦਾ ਉਹਨਾਂ ਨੂੰ ਵਧਾਈ ਵੀ ਦਿੰਦਾ ਕਿ ਸਰਕਾਰ ਹੋਰ ਪਾਸੇ ਨੂੰ ਚਾਹੁੰਦੀ ਸੀ, ਇਹਦੇ ਬਾਵਜੂਦ ਉਹਨਾਂ ਨੇ ਰੁਪਿੰਦਰ ਤੇ ਜਸਵਿੰਦਰ ਦੋ ਲੜਕਿਆਂ ਨੂੰ ਬੇਗੁਨਾਹ ਕੀਤਾ ਵੀ ਨਹੀਂ ਹੈ ਸ਼ਾਮਲ।
ਹੂੰ
ਜਦ ਕਿ ਸੁਖਬੀਰ ਸਿੰਘ ਬਾਦਲ ਦੱਸਣ, ਅੱਜ ਤੁਸੀਂ ਪ੍ਰੈਸ ਕਾਨਫਰੰਸ ਕੀਤੀ ਸੀ ਇਕਬਾਲਪ੍ਰੀਤ ਸਿੰਘ ਸਹੋਤਾ ਸਾਹਿਬ ਨੂੰ ਨਾਲ ਲੈ ਕੇ, ਜਿਹੜੇ ਸਿੱਟ ਦੇ ਮੁਖੀ ਸੀ।
ਜੀ।
ਲਓ ਜੀ, ਲੱਭ ਗਏ ਦੋਸ਼ੀ ਤਾਂ। ਮੇਰੇ ਮਨ ਨੂੰ ਬੜੀ ਸ਼ਾਂਤੀ ਹੋਈ ਆ, ਮੈਂ ਨਾਢਾ ਸਾਹਿਬ ਚੱਲਿਆ ਮੱਥਾ ਟੇਕਣ, ਸਹੋਤਾ ਸਾਹਿਬ ਤੁਹਾਡੇ ਨਾਲ ਗੱਲ ਕਰਨਗੇ।
ਉਦੋਂ ਬਾਅਦ ਤੁਹਾਡੀ ਸਰਕਾਰ ਰਹੀ ਤੇ ਅੱਜ ਤੱਕ ਤੁਸੀਂ ਉਹਦੇ ਤੇ ਬੋਲੇ ਕਿ ਉਹ ਦੋ ਨੌਜਵਾਨ ਕਿਉਂ ਫੜੇ ਸੀ?
ਹੂੰ
ਪ੍ਰਦੀਪ ਕਲੇਰ ਨੇ ਸਾਰਾ ਕੁਝ ਕਲੀਅਰ ਕਰਤਾ।
ਹੂੰ
ਜਿਹੜੀ ਚਿੱਠੀ ਆਈ ਉਹ ਤਾਂ ਕਹਿੰਦੇ ਹਿੰਦੀ 'ਚ ਸੀ ਉਹਦੇ ਵਿੱਚ ਖਿਮਾ ਜਾਚਨਾ ਪਾਇਆ ਗਿਆ।
ਜੀ,
ਇਸ ਕਰਕੇ ਜੇ ਇਹਦੇ ਤੱਥ ਪੁੱਛਣਾ ਹੈ ਤਾਂ ਜਥੇਦਾਰ ਗੁਰਮੁਖ ਸਿੰਘ ਤੇ ਜਥੇਦਾਰ ਗੁਰਬਚਨ ਸਿੰਘ, ਜਥੇਦਾਰ ਅਕਾਲ ਤਖਤ, ਇਹਨਾਂ ਨੂੰ ਕਰਨ ਸੰਮਣ।
ਹੂੰ
ਦੁੱਧ ਦਾ ਦੁੱਧ ਪਾਣੀ ਦਾ ਪਾਣੀ ਆਜੂ। ਮੈਂ ਨਹੀਂ ਜੀ ਫਲਾਣੇ ਨੂੰ ਮਿਲਿਆ ਉਹ ਤਾਂ ਸ਼ਰੇਆਮ ਕਹਿ ਰਹੇ ਨੇ ਕਿ ਹਰਸ਼ ਧੂਰੀ ਤੇ ਤੁਹਾਡੀ ਕੋਠੀ ਜਾਂਦੇ ਹੁੰਦੇ ਸੀ ਚੰਡੀਗੜ੍ਹ ਦੇ ਵਿੱਚ।
ਜੀ। ਹੂੰ
ਇਹਦਾ ਜਵਾਬ ਤੁਸੀਂ ਕੀ ਦਿਓਗੇ? ਜਿੰਨੇ ਆਉਂਦੇ ਆ ਜਨਕ ਪੱਤੀ ਸੁਥਰਾ ਭਲਿਆ ਮਾਨਸ
ਜੀ,
ਅਗਲੇ ਤੱਥ ਦੇ ਆਧਾਰ ਤੇ ਗੱਲ ਕਰ ਰਹੇ ਨੇ। ਮੈਨੂੰ ਨਹੀਂ ਪਤਾ ਬਲਟੋਆ ਸਾਹਿਬ ਦੇ ਕੋਲੇ ਕਿਹੜੀ ਹੈ ਗੱਲ ਜਿਹੜੀ ਉਹ ਤੱਥ ਰੱਖ ਰਹੇ ਨੇ। ਜੇ ਉਹਨਾਂ ਕੋਲੇ ਸੱਚਾਈ ਹੋਰ ਹੈ, ਰਣਵੀਰ ਸਿੰਘ ਖਟੜਾ ਝੂਠ ਬੋਲਦੇ ਨੇ, ਉਹ ਤਾਂ ਕਹਿ ਰਹੇ ਨੇ ਕਿ ਕਰੋ ਮੇਰੇ ਤੇ ਕੇਸ, ਮੈਂ ਜਵਾਬ ਦੇਵਾਂਗਾ ਪਰ ਜਿੰਨੀ ਬਰੀਕੀ ਨਾਲ ਇਹਨਾਂ ਨੇ ਉਸ ਮਾਮਲੇ ਨੂੰ ਕੱਢਿਆ, ਤੁਸੀਂ ਪਹਿਲਾਂ ਇਹ ਦੱਸੋ, ਇੱਕ ਜੂਨ ਨੂੰ ਗੁਰੂ ਸਾਹਿਬ ਦਾ ਦੋ ਹਜ਼ਾਰ ਪੰਦਰਾਂ ਦੇ ਵਿੱਚ ਚੋਰੀ ਹੁੰਦਾ ਹੈ ਤੇ ਪੱਤਰੇ ਤਾਂ ਜਿਹੜੇ ਅੰਗ ਹੈ ਗੁਰੂ ਸਾਹਿਬ ਦੇ ਉਹ ਤਾਂ ਅਕਤੂਬਰ ਦੇ ਮਹੀਨੇ 'ਚ ਖਿਲਾਰੇ ਗਏ।
ਹੂੰ ਜੀ। ਹੂੰ
ਲਲਕਾਰਿਆ ਗਿਆ ਕਿ ਤੁਹਾਡਾ ਗੁਰੂ ਸਾਡੇ ਕੋਲੇ ਹੈ, ਬਰਗਾੜੀ ਪਿੰਡ 'ਚ ਹੀ ਹੈ।
ਬਿਲਕੁਲ।
ਤੇ ਸੁਖਬੀਰ ਸਿੰਘ ਹੋਰੀ ਡਿਪਟੀ ਮੁੱਖ ਮੰਤਰੀ ਦੇ ਨਾਲ ਨਾਲ ਹੋਮ ਮਿਨਿਸਟਰ ਵੀ ਸੀ।
ਠੀਕ ਹੈ ਜੀ।
ਤੁਸੀਂ ਕਿਹੜੀ ਕਾਰਵਾਈ ਕੀਤੀ, ਇਹਦਾ ਜਵਾਬ ਦੇਣ ਬਲਟੋਆ ਸਾਹਿਬ।
ਹੂੰ
ਤੇ ਤੁਸੀਂ ਬਾਅਦ ਦੇ ਵਿੱਚ ਕਹਿਤਾ ਉਹ ਤਾਂ ਸੀਬੀਆਈ ਨੂੰ ਦਵਾਤੀ ਸਾਤੋਂ
ਬਿਲਕੁਲ।
ਜ਼ੋਰ ਪਾ ਕੇ।
ਹੂੰ
ਇੱਕ ਜੂਨ ਤੋਂ ਲੈ ਕੇ ਜਦੋਂ ਤੱਕ ਅਕਤੂਬਰ ਦੇ ਮਹੀਨੇ ਤੱਕ ਚਾਰ ਸਵਾ ਚਾਰ ਮਹੀਨੇ, ਉਦੋਂ ਤੱਕ ਤਾਂ ਜਾਂਚ ਤੁਹਾਡੇ ਕੋਲੇ ਸੀ, ਸੁਖਬੀਰ ਸਿੰਘ ਦੇ ਅਧੀਨ ਸੀ, ਉਦੋਂ ਤੁਸੀਂ ਕਿਹੜਾ ਕੰਮ ਕੀਤਾ?
ਹੂੰ ਹੂੰ
ਇੱਕ ਇੱਕ ਅੰਕ ਨਾਲ ਉਹਨੇ ਦੱਸਿਆ। ਇੰਨੀ ਬਰੀਕੀ ਨਾਲ ਜਿਸ ਬੰਦੇ ਨੇ ਜਾਂਚ ਕੀਤੀ ਹੈ ਕਿ ਉਹ ਜਿਹੜਾ ਪੈਨ ਲੱਭਿਆ, ਉਹ ਪੇਪਰ ਕਿੱਥੋਂ ਲਿਆ, ਉਹ ਦੁਕਾਨ ਲੱਭੀ,
ਹੂੰ ਹੂੰ
ਉਹਨਾਂ ਨੇ ਕੜੀ ਨਾਲ ਕੜੀ ਜੋੜੀ ਹੈ। ਤੇ ਜਿਨ੍ਹਾਂ ਤੋਂ ਵੋਟਾਂ ਦਾ ਪਰਾਗਾ ਲੈਣਾ ਸੀ ਉਹਨਾਂ ਵੱਲ ਤਾਂ ਪਿੱਠ ਹੈ,
ਬਿਲਕੁਲ।
ਉਹਨਾਂ ਵੱਲ ਤਾਂ ਕਦੇ ਗੱਲ ਹੀ ਨਹੀਂ ਕਰਦੇ।
ਨਾਲੇ ਬਹਿਸ ਨੂੰ ਚੈਲੰਜ ਕਰ ਰਹੇ ਨੇ ਢਿੱਲੋਂ ਸਾਹਿਬ, ਉਹ ਆਮ ਬੰਦਾ ਨਹੀਂ ਕਰ ਸਕਦਾ।
ਹਾਂ, ਮੈਂ ਕਹਿੰਦਾ ਜੀ ਕਰਕੇ ਦਿਖਾਉਣ, ਕੱਲਾ ਕੱਲਾ ਰਿਕਾਰਡ ਦੱਸ ਰਹੇ ਨੇ। ਜੇ ਲੱਗਦਾ ਅਕਾਲੀ ਦਲ ਨੂੰ ਜਾਂ ਬਲਟੋਆ ਸਾਹਿਬ ਨੂੰ ਕਿ ਖਟੜਾ ਸਾਹਿਬ ਗਲਤ ਬੋਲਦੇ ਆ, ਅਕਾਲੀ ਦਲ ਨੂੰ ਨੀਵਾਂ ਦਿਖਾ ਰਹੇ ਨੇ, ਤੇ ਫਿਰ ਮਾਣਹਾਨੀ ਦਾ ਪਾਉਣ ਕੇਸ।
ਬਿਲਕੁਲ।
ਸੋ ਗੱਲਾਂ ਬਾਤਾਂ ਨਾਲ ਨਹੀਂ, ਇਹ ਚੀਜ਼ਾਂ ਬਹੁਤ ਗੁੰਝਲਦਾਰ ਨੇ।
ਹੂੰ
ਇਹ ਤਾਂ ਸਬੂਤਾਂ ਤੇ ਕੜੀ ਦੇ ਆਧਾਰ ਦੇ ਉੱਤੇ ਕੰਮ ਕਰਨਗੇ। ਜੇ ਤੁਹਾਨੂੰ ਲੱਗਦਾ ਸੀ ਕਿ ਖਟੜਾ ਸਾਹਿਬ ਠੀਕ ਪੜਤਾਲ ਨਹੀਂ ਕਰ ਰਹੇ, ਤੁਸੀਂ ਉਦੋਂ ਬਦਲ ਲੈਂਦੇ।
ਜੀ।
ਗੱਲ ਇਹ ਹੈ, ਇਹ ਕਰਾਉਣਾ ਨਹੀਂ ਚਾਹੁੰਦੇ ਸੀ।
ਹੂੰ।
ਤੇ ਜਿਹੜਾ ਗੁਰੂ ਸਾਹਿਬ ਦਾ ਸਾਂਗ ਕੀਤਾ ਉਹਨੇ ਦੋ ਹਜ਼ਾਰ ਸੱਤ ਦੇ ਵਿੱਚ, ਉਹ ਤਾਂ ਖੱਟੜਾ ਸਾਹਿਬ ਨਹੀਂ ਕਰ ਰਹੇ।
ਹੂੰ।
ਉਹਦਾ ਕੇਸ ਕਿਉਂ ਵਾਪਸ ਲਿਆ? ਇਹਦਾ ਜਵਾਬ ਹੈ ਇਹਨਾਂ ਕੋਲੇ ਕਿਸੇ ਕੋਲੇ ਕਿ ਤੁਸੀਂ ਬਾਰਾਂ ਦੇ ਵਿੱਚ ਜਾ ਕੇ ਉਹ ਵਾਪਸ ਲੈ ਲਿਆ ਜਦੋਂ ਵੋਟਾਂ 'ਚ ਚਾਰ ਦਿਨ ਰਹਿੰਦੇ ਸੀ?
ਜੀ ਬਿਲਕੁਲ।
ਤੇ ਕਹਿੰਦੇ ਕੀ ਉਹ ਲੋਕਾਂ ਨੂੰ ਕਿ ਉਦੋਂ ਤਾਂ ਚੋਣ ਜਾਬਤਾ ਲੱਗਿਆ ਵਾ ਸੀ, ਚੋਣ ਜਾਬਤਾ ਪੰਜ ਸਾਲ ਲੱਗਿਆ ਰਿਹਾ।
ਬਿਲਕੁਲ।
ਤੁਸੀਂ ਤੱਥਾਂ ਦੇ ਆਧਾਰ ਤੇ ਗੱਲ ਕਰੋ, ਝੂਠ ਨਾ ਬੋਲੋ। ਅਸਲੀਅਤ ਸਾਨੂੰ ਨਹੀਂ ਪਤਾ ਇਹਦੇ ਵਿੱਚ ਕੌਣ ਸੱਚਾ ਕੌਣ ਝੂਠਾ ਹੈ।
ਹੂੰ।
ਇਹ ਮਾਮਲਾ ਜਿਹੜਾ ਹੈ ਇਹ ਜਾਂਚ ਦਾ ਹੈ।
ਜੀ
ਖੱਟੜਾ ਸਾਹਿਬ ਵੀ ਇੱਥੇ ਨੇ, ਅਕਾਲੀ ਆਗੂ ਵੀ ਇੱਥੇ ਨੇ।
ਬਿਲਕੁਲ।
ਜਾਂ ਤਾਂ ਇੱਕ ਵੱਡੇ ਮੰਚ ਤੇ ਇਕੱਠੀ ਬਹਿਸ ਕਰ ਲੈਣ, ਜਾਂ ਉਹ ਆਪਣਾ ਤੱਥ ਦੱਸਣ ਕਿ ਆਹ ਕਾਰਨ ਹੈ ਜਿਹੜਾ ਰਣਵੀਰ ਸਿੰਘ ਖੱਟੜਾ ਸਾਹਿਬ ਆਈ ਜੀ, ਇਹ ਰਿਟਾਇਰਡ ਆਈ ਜੀ ਝੂਠ ਬੋਲ ਰਹੇ ਨੇ, ਇਹ ਗਲਤ ਤੱਥ ਪੇਸ਼ ਕਰ ਰਹੇ ਨੇ, ਤੇ ਉਹਦਾ ਜਵਾਬ ਖੱਟੜਾ ਸਾਹਿਬ ਦੇਣਗੇ।
ਬਿਲਕੁਲ, ਹੂੰ। ਜੀ।
ਸੋ ਇਹਨੂੰ ਭੰਬਲ ਭੂਸੇ 'ਚ ਨਾ ਪਾਓ। ਅਸਲੀਅਤ, ਜੇ ਬਿੱਲੀ ਨੂੰ ਦੇਖ ਕੇ ਕਬੂਤਰ ਅੱਖਾਂ ਮੀਚ ਲੇ, ਇਹਦਾ ਮਤਲਬ ਅੱਖਾਂ ਬਿੱਲੀ ਨੂੰ ਦਿਸਣੋਂ ਨਹੀਂ ਹਟ ਗਿਆ।
ਹੂੰ।
ਲੋਕਾਂ ਨੂੰ ਸਾਰਾ ਕੁਝ ਪਤਾ ਕੌਣ ਸੱਚਾ ਕੌਣ ਝੂਠਾ। ਕਿਰਪਾ ਕਰਕੇ ਇਹਨਾਂ ਮਾਮਲਿਆਂ ਦੇ ਉੱਤੇ ਵੀ ਸਿਆਸਤ ਨਾ ਕਰੋ, ਨਾ ਕਰੋ, ਨਾ ਕਰੋ। ਪਹਿਲਾਂ ਬਹੁਤ ਨੁਕਸਾਨ ਹੋ ਚੁੱਕਿਆ ਹੈ।
ਜੀ।
ਅਕਾਲੀ ਦਲ, ਮੈਂ ਬਹੁਤ ਵਾਰੀ ਕਹਿ ਚੁੱਕਿਆ, ਸਾਡੀ ਖੇਤਰੀ ਪਾਰਟੀ ਹੈ ਤੇ ਖੇਤਰੀ ਪਾਰਟੀ ਦਾ ਮਜ਼ਬੂਤ ਰਹਿਣਾ ਇਸ ਪੰਜਾਬ ਸੂਬੇ ਵਾਸਤੇ ਬਹੁਤ ਜ਼ਰੂਰੀ ਹੈ।
ਜੀ ਬਿਲਕੁਲ। ਸੁਖਬੀਰ ਸਿੰਘ ਬਾਦਲ ਨੇ ਜਿਹੜੇ ਪ੍ਰਦੀਪ ਕਲੇਰ ਦਾ ਇੱਕ ਇੰਟਰਵਿਊ ਹੁੰਦਾ, ਜਿਸ ਤੋਂ ਬਾਅਦ ਬੜਾ ਕੁਝ ਹੋਇਆ, ਪਰ ਉਹਨਾਂ ਨੇ ਹਾਲੇ ਤੱਕ ਜਵਾਬ ਹੈ ਜਿਹੜਾ ਨਹੀਂ ਦਿੱਤਾ। ਇਹਦਾ ਮਤਲਬ ਤੁਸੀਂ ਚੁੱਪ ਹੋ ਤਾਂ ਵੱਡੇ ਸਵਾਲ ਹੈ ਜਿਹੜੇ ਉਹ ਲੋਕ ਵੀ ਖੜੇ ਕਰ ਰਹੇ ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।